ਤੇ ਤੇਲਮੋਹਨ ਨਗਰ ਹੈ ਮੰਗੂ ਅਸੀਂ ਸੰਤਨ ਨਗਰ ਸੰਤਨ ਨਗਰ ਖਾਈਂ ਪਾਈ ਸੰਤਨ ਨਗਰ ਤੇ ਆ ਹੈਗੇ ਆ ਸੂਟ ਲੋ ਜੀ ਤੁਸੀਂ ਫੜੋ ਆ ਰਾਸ਼ਨੀ ਦੇ ਸਾਰੇ ਟੂਟ ਆਮ ਆਦਮੀ ਪਾਰਟੀ ਵਾਲੇ ਆ ਰਾਸ਼ਨੀ ਦੀ ਫੈਲੀ ਹੈ ਇਹ ਇੱਥੇ ਵੰਡ ਰਹੇ ਆ ਇਹ ਸਾਡੇ ਵੀਰ ਜੀ ਹੈ ਹੁਣੇ ਕਹਿੰਦੇ ਜੀ ਮਦੂ ਦਾ ਨਾਲ ਐਵੇਂ ਲਿਆਏ ਮੈਂ ਨਹੀਂ ਕਿ ਵਿੱਚ ਇਹਦਾ ਟੋਟਾ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਆ ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਹੈ ਜਿਹੜਾ ਇੱਥੇ ਬੰਦਲ ਆਇਆ ਮਿਲਿਆ ਦਸਵੇਂ ਵਿੱਚ ਨਾਮ ਲੜੇ ਪਈਓ ਮੇਰੇ ਦਸਵੇਂ ਭੇਜਿਆ ਭਿੱਜਿਆ ਉਹਦਾ ਮੇਰੇ ਭਾਈ ਨਵਾਂ ਲੋਡ ਦਸਵੇਂ ਨਾਮ ਕਰਦੇ ਹਾਲੋ ਹਾਲੋ ਮੇਨ ਨੂੰ ਆਉਣਾ ਇਹਨਾਂ ਲਈ ਆਪਣੇ ਆਹ ਤੇਲ ਪੂਆ ਚਲੇ ਆ ਗੱਡੀ ਦੇ ਵਿੱਚ ਇਹ ਥਾਲੋ ਕਿੱਥੇ ਦੇ ਲਿਆ ਉਹਨਾਂ ਨਾਲ ਸਾਨੂੰ ਆਹ ਓਨ ਨੂੰ ਲਿਆ ਆਂ ਕੀ ਕਹਿੰਦੇ ਤੁਹਾਨੂੰ ਉਹ ਕਹਿੰਦੇ ਮਾਰੇ ਜਾਣਾ ਅਗਲੇ ਦਿਨ ਗਲੀ ਜਾ ਬੰਦਾ ਲਾਗੇ ਉਹ ਮੈਨੂੰ ਮੈਨਾਂ ਨਹੀਂ ਬੰਦੋ ਲਗਾ ਕਿਹਨੇ ਕਿਹਨੂੰ ਭੇਜਿਆ ਇਹ ਕਹਿੰਦਾ ਕਿ ਆਦੀ ਬੰਨ ਲੇ। ਉਹ ਕਹਿੰਦਾ ਇਹ ਗਲੀ ਚ ਮਾਰਦੇ ਮੈਂ ਕਿ ਮੈਂ ਨਹੀਂ ਨਿਆ ਕੰਮ ਜੇ ਨਹੀਂ ਆਇਆ। ਬਾਕੀ। ਉਹ ਆ ਜਿਹੜੀ ਆ ਚਾੜੂ ਢਿੱਲ ਰਿਆ। ਇਹ ਇਹਨਾਂ ਦੇ ਸੂਟ ਆ ਚਾੜੂ ਵਾਲਿਆਂ ਦੇ। ਉਹ ਕੰਮ ਆ। ਆ ਲੋ। ਯਾਤਰੀ ਤੁਸੀਂ ਇਹ ਜੇ ਕੰਮ ਕਰਦੇ ਹੋ। ਆਹ ਦੇਖੋ ਰਾਸ਼ਨ ਆ ਜੀ। ਇਹ ਦੇਖੋ ਆ ਤੇਲ ਰਾਸ਼ਨ ਸਾਰਾ ਜੀ ਬਹੁਤ। ਅਸਟਨਡ ਦੇ ਜਿੰਨੇ ਲੋਕ ਕੋਈ ਗੱਲ ਨਹੀਂ ਕਰਾਉਣੇ ਦੇਖ ਲੋ ਜੀ ਇਹ ਮੇਰਾ ਪੱਤ ਆ ਚੱਕੋ ਚੱਕੋ ਸੂਟ ਜਿਹਨੂੰ ਚਾਹੀਦੇ ਆ ਸੂਟ ਵੀ ਲੈ ਲੋ ਜੇ ਬੱਚੇ ਜਿਹਨੂੰ ਚਾਹੀਦੇ ਆ 850 ਆ ਰਾਸ਼ੀ ਇਹ ਸਾਡੇ ਮੁੱਖ ਮੰਤਰੀ ਜੀ ਨੂੰ ਮੈਂ ਕਹਾਂਗਾ ਕਿ ਆ ਜਿਹੜੇ ਮੁਸਫੇ ਕੀ ਆ ਬੀਬੀਆਂ ਨੂੰ ਐਸੀ ਹੁਣ ਰੋਕਣੇ ਨਹੀਂ ਹੈ ਸਰਕਾਰਾਂ ਕਿ ਲੇਕਿਨ ਸੁਤਾਲੇ ਨਾਲ ਵੋਟਾਂ ਨਹੀਂ ਪੈਂਡੀਆਂ ਨਾਇਕਾਂ ਦੇ ਨਾਲ ਪੈਂਡੀਆਂ ਲੋਕਾਂ ਨੇ ਆਪਣੀ ਜਦੀਰ ਨਾਲ ਵੋਟ ਪਾਉਣੀ ਹੈ ਕੁਸੀਂ ਬਹੁਤ ਕਰਾਜੀ ਏਸੀ ਤੇ ਦੇ ਰਹੇ ਹੋ ਇਸ ਨੂੰ ਬਾਟਰ ਪੂਲਰ ਭੇਜ ਰਹੇ ਹੋ ਇਹ ਚੀਜ਼ਾਂ ਦੇ ਨਾਲ ਤੁਹਾਨੂੰ ਮੋਟਾ ਨਹੀਂ ਪੈਣੀਆ ਬਿਨਾ ਮਾਦੀ ਜੋਰ ਲਗਾ ਲਓ ਲੋਕਾਂ ਨੇ ਪਿਆਰ ਦੇ ਨਾਲ ਲੋਕਾਂ ਨੇ ਤੁਹਾਡੇ ਕੰਮ ਦੇਖਣੇ ਜਿਹੜੇ ਕਿ ਤੁਸੀਂ ਨਹੀਂ ਕਰੇ ਤੁਸੀਂ ਐਸੇ ਨਾ ਕੀਤੇ ਨਾ ਪਾਰਟਿਸਪੇਟਾਈ ਨਾ ਤੁਸੀਂ ਇਕੱਲੇ ਗਲੀਆਂ ਨਾਲੀਆਂ ਦੇ ਵਿੱਚ ਜਿੰਨੇ ਮੈਨੂੰ ਦੇਖਿਆ ਸੀ ਇਹ ਕੰਮ ਨਾ ਕਰੋ ਤੁਸੀਂ ਜਾਓ ਕਦੋਂ ਵੀ ਮੈਂ ਜੀ ਮਦਦ ਨਹੀਂ ਨਹੀਂ ਮੇਰੇ ਨਹੀਂ ਕਿੰਨੇ ਤੋਂ ਪਰਨਾ ਆਇਆ ਸੀ ਹਾਂ ਜੇ ਮੈਂ ਉਹਦੇ ਨਾਲ ਜੀ 10 ਇੱਕ ਕਹਿੰਦਾ ਜੀ ਵੀ ਮੈਂ ਨੂੰ ਤਾ ਨਾਲ ਬੰਦ ਹੋਣਾ ਜਿਵੇਂ ਬਰੋਬਰ ਤੇ ਮੈਨੂੰ ਨਹੀਂ ਭੇਜਿਆ ਨੂੰ ਬਰੋਬਰ ਮੈਨੂੰ ਨਹੀਂ ਭਲਾਣਾ ਆਮ ਆਦਮੀ ਪਾਰਟੀ ਲਈ ਅੱਜ ਦਾ ਗੱਲ ਵੀ ਕਰਦੇ ਆਂ ਆਮ ਆਦਮੀ ਪਾਰਟੀ ਮਾਨ ਮੋਹਮਦ ਜੀ ਜਿਹੜਾ ਆਇਆ ਉਹਨੇ ਕਿਹਾ ਹਾਂਜੀ ਕਰੋ ਇਹਨਾਂ ਦਾ ਨਰਾਜ਼ਾ ਚਲੋ ਕਰੀਏ ਇਹ ਤਾਂ ਇੱਥੇ ਭੜਾ ਜਿਹੜਾ ਖੜਿਆ ਹੋਇਆ ਤੇਰੀਓਂ ਆਪਾਂ ਬੰਦੇ ਲੋ ਜੀਓ ਹੋਇਆ ਇਹ ਆਮ ਆਦਮੀ ਪਾਰਟੀ ਦਾ ਹਾਲ ਹੈ ਟਮਾਟਰ ਨਹੀਂ ਨਹੀਂ ਕਹਿੰਦਾ ਕਿਹੜਾ ਬੰਦਰ ਭੱਜ ਗਿਆ ਇਹ ਕਹਿੰਦਾ ਜੀ ਮੈਂ ਤਾਂ ਅੱਜ ਤਾਂ ਬੜੀ ਜਣਾ ਗੱਡੀ ਲੱਗੀ ਹੈ ਧੰਨਵਾਦ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ